ਥੋੜੀ ਥੋੜੀ ਦੂਰ ਦੇ ਉੱਤੇ ਕਈ ਰਸੋਈਆਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾਈਆਂ। ਇੱਥੇ ਕਈ ਰਸੋਈਆਂ ਜਿਹੜੀਆਂ ਉਹ ਬਣੀਆਂ ਹੋਈਆਂ ਨੇ। ਸੜਕ ਦੇ ਉੱਤੇ ਹੀ ਖਾਣਾ ਬਣਾਉਣਾ ਵਾ, ਸੜਕ ਦੇ ਉੱਤੇ ਹੀ ਰਹਿਣਾ ਵਾ, ਸੜਕ ਦੇ ਉੱਤੇ ਹੀ ਰਹਿ ਕੇ ਆਪਣਾ ਜਿਹੜਾ ਗੁਜ਼ਾਰਾ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ।
राजस्थान।
यहाँ क्या कर?
इधर सामान गुब्बारे बेचते हैं।
इधर रोड पे?
मैं तो कल ही आया।
कल आए हो?
वापस जा रहा हूँ, कोई काम धंधा ही नहीं है इधर तो।
तो रोड पे गुब्बारे बेचने का काम करते हो?
रोड पे नहीं, मार्केट में बेचते हैं।
ਤੁਸੀਂ ਇੱਥੇ ਰਹਿੰਦੇ ਹੋ, ਇਹੀ ਘਰ ਬਣਾਇਆ ਹੋਇਆ?
हम तो झाड़ू का धंधे करते हैं, हमें राजस्थान में झाड़ू बांधते हैं हम।
अच्छा, यहाँ क्या कर रहे हो?
यहाँ बैलून बेचने आते हैं।
यहाँ कमाई हो रही है?
भैया क्या करेंगे, ऐसे बैलून के धंधे करते, छोटे बच्चे को रोटी पानी, चाय पानी पी जाते, वापिस राजस्थान चले जाते हैं। हमको कोई भीख नहीं मांगते हैं, कोई दूसरा का गलत काम नहीं करते, हम कोई भीख नहीं मांगते भैया, हम तो गुब्बारा बेच के अपना पेट भरते हैं, ठीक है ना।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਵਰਦਾ ਇਸੇ Ludhiana ਦੇ ਵਿੱਚ ਮੌਜੂਦ ਹਾਂ, ਜਿੱਥੇ ਦੀਆਂ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ। ਤਾਂ ਦੱਸਦੇ ਇੱਕ ਪਾਸੇ ਜਿਹੜਾ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਵਾ ਤੇ ਸਮੂਹ ਡੀਸੀਆਂ ਵੱਲੋਂ ਆਪਣੇ ਸ਼ਹਿਰ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਦੱਸ ਦਈਏ ਜੀਵਨ ਜੋਤ ਦਾ ਜਿਹੜਾ ਪ੍ਰੋਜੈਕਟ ਹੈ ਜਾਰੀ ਕੀਤਾ ਗਿਆ ਵਾ, ਜਿਹਦੇ ਉੱਤੇ ਦੱਸਦੇ ਕਿ ਜਿਹੜੇ ਸੜਕਾਂ ਦੇ ਉੱਤੇ ਲੋਕ ਮੰਗਦੇ ਨੇ ਉਹਨਾਂ ਦੇ ਵਾਸਤੇ ਉਹ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਵਾ ਕਿ ਕਿੱਥੋਂ ਆਏ ਨੇ। ਕਿਉਂਕਿ ਇੱਕ ਪਾਸੇ ਜੇਕਰ ਇਸ ਟਾਈਮ ਅਸੀਂ ਮੌਜੂਦ ਹਾਂ, ਬਿਲਕੁਲ ਦੇਖ ਸਕਦੇ ਹੋ ਭਾਰਤ ਨਗਰ ਚੌਕ ਦੇ ਵਿੱਚ, ਜਿੱਥੇ ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਜਿਹੜਾ ਇਸ ਥਾਂ ਦੇ ਉੱਤੇ ਬੈਠੇ ਨੇ। ਉਸ ਤੋਂ ਬਾਅਦ ਇਹ ਲੋਕ ਇੱਥੇ ਹੀ ਖਾਂਦੇ ਨੇ, ਬਣਾਉਂਦੇ ਨੇ। ਆ ਦੇਖ ਸਕਦੇ ਹੋ ਕਿ ਚੋਲੇ ਵਗੈਰਾ ਇਹ ਇੱਥੇ ਬਣਾ ਕੇ ਰੱਖਿਆ ਹੋਇਆ। ਤਾਂ ਉਸ ਤੋਂ ਬਾਅਦ ਜਦੋਂ ਇੱਥੇ ਪਹੁੰਚਦੇ ਨੇ ਤੇ ਲੋਕ ਜਿਹੜੇ ਨੇ ਸਿੱਧੇ ਤੌਰ ਤੇ ਆਪਣਾ ਬੋਰੀਆ ਬਿਸਤਰਾ ਚੱਕਦੇ ਨੇ, ਉਸ ਤੋਂ ਬਾਅਦ ਸਿੱਧੇ ਤੌਰ ਤੇ ਇਹ ਜਾਂਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਇਹ ਤਸਵੀਰ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝਾ ਕਰਾ ਰਿਹਾ ਕਿਸ ਤਰੀਕੇ ਪਹਿਲਾਂ ਪੁਲ ਦੇ ਥੱਲੇ ਇੱਕਦਮ ਲੋਕਾਂ ਨੇ ਢੇਰ ਬਣਾ ਕੇ ਬੈਠੇ ਹੋਏ ਸੀਗੇ ਤੇ ਉਸ ਤੋਂ ਬਾਅਦ ਜਦੋਂ ਇੱਥੇ ਪਹੁੰਚਦੇ ਆ ਤਾਂ ਇਹ ਦੇਖ ਸਕਦੇ ਹੋ ਕਿ ਪੂਰਾ ਜਿਹੜਾ ਪੁਲ ਹੈ ਉਹ ਖਾਲੀ ਨਜ਼ਰ ਆ ਰਿਹਾ। ਪਿੱਛੇ ਤੱਕ ਤਸਵੀਰ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ। ਪੂਰਾ ਪੁਲ ਜਿਹੜਾ ਵਾ ਉਹ ਖਾਲੀ ਨਜ਼ਰ ਆ ਰਿਹਾ। ਭਾਰਤ ਨਗਰ ਚੌਕ ਦੇ ਵਿੱਚ ਮੌਜੂਦ ਆ, ਜਿੱਥੇ ਆ ਦੇਖ ਸਕਦੇ ਹੋ ਕਿ ਕੀ ਹਾਲਾਤ ਜਿਹੜੇ ਬਣੇ ਹੋਏ ਨੇ। ਕਿਉਂਕਿ ਇੱਕ ਪਾਸੇ ਜੇਕਰ ਗੱਲ ਕਰੀਏ ਤੇ ਪੁਲ ਦੇ ਥੱਲੇ ਬਹਿਣਾ, ਉਸ ਤੋਂ ਬਾਅਦ ਸੜਕ ਦੇ ਉੱਤੇ ਭੀਖ ਮੰਗਣਾ, ਕਿਉਂਕਿ ਇੱਕ ਪਾਸੇ ਛੋਟੇ ਜਿਹੜੇ ਬੱਚੇ ਨੇ ਉਹਨਾਂ ਵੱਲੋਂ ਉਹਨਾਂ ਤੋਂ ਵੀ ਜਿਹੜਾ ਭੀਖ ਮੰਗਵਾਉਣਾ ਕਿਤੇ ਨਾ ਕਿਤੇ ਵੱਡਾ ਜਿਹੜਾ ਜ਼ੁਲਮ ਹੈ। ਕਿਉਂਕਿ ਇੱਕ ਪਾਸੇ ਛੋਟੇ ਬੱਚੇ ਜਿਹੜੇ ਰੋਡ ਦੇ ਉੱਤੇ ਆ ਕੇ ਭੀਖ ਮੰਗਦੇ ਨੇ, ਲੋਕਾਂ ਦਾ ਜਿਹੜਾ ਦਰਵਾਜ਼ਾ ਖਟਖਟਾਉਂਦੇ ਨੇ ਗੱਡੀਆਂ ਦਾ, ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਜੇ ਵੱਡਾ ਨੁਕਸਾਨ ਹੋ ਜਾਵੇ ਤਾਂ ਉਹਦਾ ਜ਼ਿੰਮੇਵਾਰ ਜਿਹੜਾ ਕੌਣ ਹੋਊਗਾ? ਕਿਉਂਕਿ ਸਰਕਾਰ ਵੱਲੋਂ ਵੀ ਜਿਹੜਾ ਇੱਕ ਜੀਵਨ ਜੋਤ ਪ੍ਰੋਜੈਕਟ ਜਿਹੜਾ ਜਾਰੀ ਕੀਤਾ ਗਿਆ ਤੇ ਜਿਸ ਤੋਂ ਬਾਅਦ ਦੇਖ ਸਕਦੇ ਹੋ ਕਿ ਹਰ ਲੁਧਿਆਣੇ ਸ਼ਹਿਰ ਦੇ, ਜੇਕਰ ਲੁਧਿਆਣੇ ਸ਼ਹਿਰ ਦੀ ਗੱਲ ਕਰੀਏ ਜਾਂ ਪੂਰੇ ਪੰਜਾਬ ਦੇ ਹਰ ਜ਼ਿਲ੍ਹਿਆਂ ਦੀ ਗੱਲ ਕਰੀਏ ਤੇ ਹਰ ਜ਼ਿਲ੍ਹੇ ਦੇ ਵਿੱਚ ਜਿਹੜੇ ਡੀਸੀ ਨੇ ਉਹਨਾਂ ਵੱਲੋਂ ਆਪਣੇ ਸ਼ਹਿਰਾਂ ਦੇ ਵਿੱਚ, ਆਪਣੇ ਇਲਾਕਿਆਂ ਦੇ ਵਿੱਚ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਵਾ ਜੀਵਨ ਜੋਤ ਜਿਹੜਾ ਪ੍ਰੋਜੈਕਟ ਹੈ ਜਾਰੀ ਕੀਤਾ ਗਿਆ ਵਾ। ਇਸ ਤਹਿਤ ਕਿ ਜਿਹੜੇ ਲੋਕ ਨੇ ਇਹਨਾਂ ਵੱਲੋਂ ਜਿਹੜਾ ਇਹ ਕਿੱਥੋਂ ਆਏ ਨੇ, ਇਹਨਾਂ ਦੇ ਜਿਹੜਾ ਦੇਖ ਸਕਦੇ ਹੋ ਕਿ ਇਹਨਾਂ ਦੀ ਚੈਕਿੰਗ ਵਾਸਤੇ ਤੇ ਉਸ ਤੋਂ ਬਾਅਦ ਜਿਹੜੇ ਛੋਟੇ ਬੱਚੇ ਨੇ ਉਹਨਾਂ ਦੇ ਡੀਐਨਏ ਚੈਕਿੰਗ ਵਾਸਤੇ ਜਿਹੜਾ ਪ੍ਰੋਜੈਕਟ ਹੈ ਚਾਲੂ ਕੀਤਾ ਗਿਆ ਵਾ, ਪ੍ਰੋਜੈਕਟ ਜਾਰੀ ਕੀਤਾ ਗਿਆ। ਡੀਐਨਏ ਚੈੱਕ ਕੀਤਾ ਜਾਊਗਾ ਤੇ ਉਸ ਤੋਂ ਬਾਅਦ ਜਿਹੜੀ ਇਹ ਕਾਰਵਾਈ ਵੀ ਕਿਤੇ ਨਾ ਕਿਤੇ ਕੀਤੀ ਜਾਊਗੀ। ਪਰ ਦੇਖਣਾ ਹੋਵੇਗਾ ਕਿ ਕਾਰਵਾਈ ਜਿਹੜੀ ਆ ਕਿਸ ਪ੍ਰਕਾਰ ਕੀਤੀ ਜਾਂਦੀ ਹੈ, ਡੀਐਨਏ ਕਿਸ ਤਰੀਕੇ ਚੈੱਕ ਕੀਤਾ ਜਾਂਦਾ ਹੈ, ਸੋ ਕੀ ਕੁਝ ਕੀਤਾ ਜਾਂਦਾ ਹੈ, ਗੱਲਬਾਤ ਕਰ ਲੈਂਦੇ। ਤੁਸੀਂ ਇੱਥੇ ਰਹਿੰਦੇ ਹੋ?
क्या?
क्या नाम क्या तुम्हारा?
मेरा नाम?
हाँ।
मेरा नाम तो
अच्छा, कहाँ रहते हो?
हम तो राजस्थान रहते हैं। यहाँ कोई दूसरा काम नहीं करते, हम तो गुब्बारा बेचते हैं भैया, गुब्बारा बेचते हैं। हमको कोई भीख नहीं मांगते हैं, कोई दूसरा कोई गलत काम नहीं करते, हम कोई भीख नहीं मांगते भैया, हम तो गुब्बारा बेच के अपना पेट भरते हैं, ठीक है ना?
काम करते हो?
हाँ, काम करके पेट भरते हैं हम।
अच्छा, रहाइश कहाँ है आपकी, रहते कहाँ हो वैसे?
हम राजस्थान में रहते हैं।
यहाँ कैसे पुल के नीचे?
ये तो हम रह रहे, क्या बारिश के वजह से रह रहे हैं, तो ऐसे में नहीं रहते हम, ठीक है ना?
खाना बनाना भी शुरू करते थे?
हम खाना अब क्या करें, छोटे छोटे बच्चे भूखे होते तो खाना बनाना पड़ता है।
फिर ये सारे एकदम उठ के चले क्यों गए? सारे एकदम ਭੱਜ क्यों गए?
ये तो सरकार वालों से बहुत डरते हैं। ऐसे हम है ना, ऐसे कोई चोरी, कोई चकारी, हम तो कोई दूसरा गलत गलत काम कोई नहीं करते, सिर्फ गुब्बारा बेचते हैं, गुब्बारा बेच के हम ईमानदारी के खाते हैं, ठीक है ना?
ਛੋਟੇ ਛੋਟੇ ਬੱਚੇ ਜਿਹੜੇ ਤੁਸੀਂ ਚੱਕੇ ਹੋਏ ਆ, ਬੋਰੀਆ ਬਿਸਤਰਾ ਚੱਕ ਲਿਆ, ਕਿੱਥੇ ਚੱਲੇ ਹੋ ਲੈ ਕੇ?
हाँ?
ਇਹ ਲੈ ਕੇ कहाँ जा रहे हो?
सोने जा रहे हैं।
कहाँ सोओगे?
इधर सोएंगे डंडी बाजार।
अभी तो इधर पुल के नीचे बैठे थे।
पुल के नीचे नहीं रहने देते, वीडियो वाले झूठे नाम भरते हैं।
ਨਹੀਂ, ਛੋਟੇ ਛੋਟੇ ਬੱਚਿਆਂ ਨਾਲ ਜਿਹੜਾ ਸੜਕਾਂ ਦੇ ਉੱਤੇ ਜਾਂਦੇ ਨੇ, ਜੇ ਉਹਨਾਂ ਨਾਲ ਕੋਈ ਵੱਡਾ ਹਾਦਸਾ ਹੋ ਜਾਵੇ ਫਿਰ? ਛੋਟੇ ਛੋਟੇ ਬੱਚੇ।
हादसा नहीं होगा, छोटे बच्चे को हम पकड़ के रखते हैं।
अच्छा, आए कहाँ से?
आए हम राजस्थान से, चित्तौड़ जिला रहते हैं हम।
अच्छा, यहाँ पे कोई किराए का रूम वगैरह नहीं लिया?
किराए का रूम नहीं, झाड़ू बेचने आए हम, झाड़ू बेच के फिर बिलून का धंधा कर रहे हैं।
ਸੜਕਾਂ ਦੇ ਉੱਤੇ ਝਾੜੂ ਵੇਚਣਾ, ਸੜਕਾਂ ਉੱਤੇ ਰਹਿਣਾ?
हाँ।
ਸੜਕਾਂ ਦੇ ਉੱਤੇ ਰਹਿਣਾ।
हाँ, वहीं रहना है। हम कोई चोरी चकारी किसी का नहीं करते, ईमानदारी से ही काम करते हैं।
ਤੁਸੀਂ ਕਿੱਥੋਂ ਆਏ ਹੋ?
मैं तो कहाँ से ही नहीं आया।
कहाँ से आए हो आप?
हाँ?
कहाँ से आए ਹੋ? ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਜਾਂਦੇ ਹੋਏ ਨਜ਼ਰ ਆ ਰਹੇ ਨੇ ਲੋਕ। ਪਰ ਦੱਸ ਦਈਏ ਕਿ ਜਿਹੜੇ ਲੋਕ ਨੇ ਇਹ ਆਂਦੇ ਨੇ, ਉਸ ਤੋਂ ਬਾਅਦ ਇਹਨਾਂ ਵੱਲੋਂ ਜਿਹੜਾ ਇੱਥੇ ਮਿਹਨਤ ਵੀ ਕੀਤੀ ਜਾਂਦੀ ਹੈ ਕਈ ਲੋਕਾਂ ਵੱਲੋਂ, ਫਿਰ ਮਿਹਨਤ ਜਿਹੜੀ ਹੈ ਉਹ ਕਿਸ ਤਰੀਕੇ ਤੇ ਲਾਉਂਦੇ ਆ। ਆ ਦੇਖ ਸਕਦੇ ਹੋ ਕਿ ਜਦੋਂ ਅਸੀਂ ਅੱਗੇ ਵਧਦੇ ਹਾਂ, ਗੱਲ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਦੇ ਹਾਂ, ਉਸ ਤੋਂ ਬਾਅਦ ਇਹ ਜਿਹੜਾ ਜਾਂਦੇ ਹੋਏ ਨਜ਼ਰ ਆਉਂਦੇ ਨੇ, ਗੱਲਬਾਤ ਕਰ ਲੈਂਦੇ ਆ। ਤੁਸੀਂ ਕਿੱਥੋਂ ਆਏ ਹੋ? ਆਏ ਕਿੱਥੋਂ?
हम यहाँ ही रहते हैं।
कहाँ से आए हो?
यहाँ ही रहते हैं।
यहीं रहते हो? यहाँ कहाँ रहते हो?
यहाँ रहते हैं।
यहाँ रोड पे? यही रोड पे? कैसे यहाँ कैसे सिस्टम कैसे चलता है खाने पीने का?
सही चलता।
ऐसे ही रोड पे? कोई छत नहीं है, कोई कहीं घर नहीं है कहीं?
है।
कहाँ पर है?
यहीं है घर।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਉਹਨਾਂ ਵੱਲੋਂ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਕਿ ਇੱਥੇ ਹੀ ਘਰ ਹੈਗਾ ਵਾ। ਇਹ ਤੁਹਾਨੂੰ ਦਿਖਾ ਦਿੰਦੇ, ਪੁਲ ਹੈ, ਮੇਨ ਹਾਈਵੇ ਰੋਡ ਹੈ, ਜਿਸ ਪੁਲ ਦੇ ਥੱਲੇ ਲੋਕਾਂ ਵੱਲੋਂ ਆਪਣਾ ਰਹਿਣ ਬਸੇਰਾ ਬਣਾਇਆ ਹੋਇਆ ਹੈ। ਆ ਰਹਿਣ ਬਸੇਰੇ ਦੀ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝਾ ਕਰਾ ਰਹੇ ਆ ਚੰਗੀ ਤਰੀਕੇ। ਆ ਦੇਖ ਸਕਦੇ ਹੋ ਕਿ ਇਹ ਜਿਹੜੀ ਤਸਵੀਰ ਆ ਤੁਹਾਡੇ ਨਾਲ ਸਾਂਝਾ ਕਰਾ ਰਹੇ ਮੇਨ ਹਾਈਵੇ ਰੋਡ ਤੇ, ਜਿੱਥੇ ਦੇਖ ਸਕਦੇ ਹੋ ਕਿ ਜਿਹੜਾ ਝੂਲਾ ਬਣਾਇਆ ਹੁੰਦਾ ਵਾ, ਜਿਸ ਥਾਂ ਦੇ ਉੱਤੇ ਰਸੋਈ ਜਿਹੜੀ ਹੈ ਪਕਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਇਸੇ ਥਾਂ ਦੇ ਉੱਤੇ ਜਿਹੜੇ ਬਿਸਤਰੇ ਆ ਜਾਂ ਇਸੇ ਥਾਂ ਦੇ ਉੱਤੇ ਜਿਹੜੇ ਕੱਪੜੇ ਆ ਉਹ ਵਿਛੇ ਹੁੰਦੇ ਨੇ। ਸੋ ਬਿਲਕੁਲ ਕਾਫੀ ਵਧੀਆ Ludhiana ਦਾ ਸਮਾਰਟ ਸਿਟੀ ਬਣਾਇਆ ਗਿਆ ਸੀਗਾ, ਇਹ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਸਮਾਰਟ ਸਿਟੀ ਦੀਆਂ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਹਾਲਾਂਕਿ ਇੱਕ ਪਾਸੇ ਸਰਕਾਰ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਨੋਟੀਫਿਕੇਸ਼ਨ ਜਿਹੜਾ ਜਾਰੀ ਕੀਤਾ ਗਿਆ, ਚੈਕਿੰਗ ਵੀ ਕੀਤੀ ਜਾ ਰਹੀ ਹੈ। ਤਾਂ ਜੇਕਰ ਲੁਧਿਆਣੇ ਦੀ ਗੱਲ ਕਰੀਏ ਤਾਂ Ludhiana ਦੇ ਵਿੱਚ Ludhiana ਕਮਿਸ਼ਨਰ ਸਵਪਨ ਸ਼ਰਮਾ ਜੀ ਵੱਲੋਂ ਵੀ ਸਖਤ ਹਦਾਇਤਾਂ ਦਿੱਤੀਆਂ ਗਈਆਂ ਸੀਗੀਆਂ ਕਿ Ludhiana ਦੇ ਵਿੱਚ ਟ੍ਰੈਫਿਕ ਦੇ ਉੱਤੇ ਜਾਂ ਸਿਗਨਲ ਉੱਤੇ ਜਿਹੜੀ ਜਿੱਥੇ ਲਾਈਟਾਂ ਹੁੰਦੀਆਂ ਨੇ ਉੱਥੇ ਭੀਖ ਨਾ ਮੰਗਿਆ ਜਾਵੇ ਉੱਥੇ, ਕਿਉਂਕਿ ਲੋਕ ਖੱਜਲ ਖਵਾਰ ਹੁੰਦੇ ਨੇ, ਲੋਕਾਂ ਨੂੰ ਕਾਫੀ ਦਿੱਕਤਾਂ ਜਿਹੜੀਆਂ ਸਹਿਣੀਆਂ ਪੈਂਦੀਆਂ ਨੇ। ਸੋ ਇੱਕ ਹੋਰ ਨੌਜਵਾਨ ਆਇਆ, ਨਾਮ ਕੀ ਹੈਗਾ?
अर्जुन।
ਅੱਛਾ, ਇਹ ਕਿੱਥੇ ਰਹਿੰਦੇ ਹੋ?
राजस्थान।
यहाँ क्या करते?
इधर सामान गुब्बारे बेचते हैं।
इधर रोड पे?
मैं तो कल ही आया।
कल आए हो यहाँ?
वापस जा रहा हूँ, कोई काम धंधा ही नहीं है इधर तो।
तो रोड पे गुब्बारे बेचने का काम करते हो बस?
रोड पे नहीं, मार्केट में बेचते हैं वैसे।
कहाँ पर?
मार्केट में।
मार्केट कौन सी है?
ये बाकी सारी मार्केट है बेचते।
कौन सी मार्केट में जाओ, नाम पता है कुछ मार्केट का?
ये घंटा घर है, इधर गोल बाजार है, सारे तरफ चलते फिरते हैं।
कल ही आए हो, आज मार्केट बताओ।
मैं तो जा रहा हूँ आज ही।
कल आने के बाद राजस्थान से आज सारी मार्केट पता होगी?
मैं कोई मांग इधर आता जाता ही नहीं रहता हूँ। मैं जाता हूँ शिमला की ओर जाता हूँ झाड़ू लेके।
अच्छा, झाड़ू का काम करते हो।
झाड़ू का काम करते हैं।
और कौन कौन है यहाँ?
मैं और मेरे घर वाली, हम तो इनके साथ भी नहीं रहते पहली बार तो।
अच्छा।
हम ऐसा काम नहीं करते गुब्बारे का।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਅਸੀਂ ਉਸ ਪੁਲ ਦੇ ਥੱਲੇ ਖੜੇ ਹਾਂ ਜਿੱਥੇ ਦੀ ਤਸਵੀਰ ਦਿਖਾਈ। ਇਹ ਪੂਰਾ ਪੁਲ ਜਿਹੜਾ ਸੀਗਾ ਇਹ ਪੂਰੇ ਤਰੀਕੇ ਭਰਿਆ ਹੋਇਆ ਸੀਗਾ, ਲੋਕ ਇੱਥੇ ਬੈਠੇ ਹੋਏ ਸੀਗੇ। ਸੜਕਾਂ ਦੇ ਉੱਤੇ ਕੰਮ ਕਰਨ ਵਾਲੇ ਜਿਹੜੇ ਸੜਕ ਦੇ ਉੱਤੇ ਮੰਗਦੇ ਨੇ, ਲੋਕਾਂ ਨੂੰ ਵੀ ਕਿਤੇ ਨਾ ਕਿਤੇ ਖੱਜਲ ਖੁਆਰ ਹੋਣਾ ਪੈਂਦਾ। ਸੋ ਇਹ ਪੂਰਾ ਪੁਲ ਦੇਖ ਸਕਦੇ ਹੋ ਕਿ ਕਿਸ ਤਰੀਕੇ ਖਾਲੀ ਕਰਕੇ ਚਲੇ ਚੁੱਕੇ ਨੇ, ਕਿਉਂਕਿ ਦੱਸਦੇ ਕਿ ਜਦੋਂ ਇੱਥੇ ਪਹੁੰਚਦੇ ਨੇ ਉਸ ਤੋਂ ਬਾਅਦ ਇਹਨਾਂ ਗੱਲਬਾਤ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਦੇ ਆ, ਜਦੋਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਆ ਕਿ ਤੁਸੀਂ ਕਿੱਥੋਂ ਆਏ ਹੋ, ਤੇ ਉਸ ਤੋਂ ਬਾਅਦ ਇਹ ਪੂਰਾ ਪੁਲ ਤੁਹਾਨੂੰ ਤਸਵੀਰ ਦਿਖਾ ਦਿੰਦੇ ਆ। ਇਹ ਭਾਰਤ ਨਗਰ ਚੌਕ ਦਾ ਜਿਹੜਾ ਮੇਨ ਹਾਈਵੇ ਰੋਡ ਦੇ ਉੱਤੇ ਬਣਿਆ ਪੁਲ ਹੈ, ਦੁਰਗਾ ਮਾਤਾ ਮੰਦਿਰ ਤੋਂ ਭਾਰਤ ਨਗਰ ਚੌਕ ਵੱਲ ਨੂੰ ਆਉਣ ਵਾਲਾ ਪੁਲ ਹੈ। ਪੂਰਾ ਪੁਲ ਦੇਖ ਸਕਦੇ ਹੋ ਕਿ ਖਾਲੀ ਨਜ਼ਰ ਆ ਰਿਹਾ ਵਾ, ਪਰ ਇਸ ਪੁਲ ਦੇ ਉੱਤੇ ਤੁਹਾਨੂੰ ਸਾਫ਼ ਪਤਾ ਲੱਗੂਗਾ ਕਿ ਇਹ ਕਿਸ ਤਰੀਕੇ ਇਹ ਜਿਹੜੇ ਲੋਕ ਨੇ ਉਹ ਇੱਥੇ ਰਹਿਣ ਬਸੇਰਾ ਉਹਨਾਂ ਵੱਲੋਂ ਬਣਾਇਆ ਗਿਆ ਸੀਗਾ। ਇੱਥੇ ਰਸੋਈਆਂ ਬਣਾਈਆਂ ਹੋਈਆਂ ਸੀਗੀਆਂ ਤੇ ਇੱਥੇ ਕੁਝ ਲੋਕ ਜਿਹੜੇ ਹਨ ਹਲੇ ਵੀ ਦੇਖ ਸਕਦੇ ਹੋ ਕਿ ਭਾਂਡੇ ਆਪਣੇ ਧੋ ਰਹੇ ਨੇ, ਨਜ਼ਰ ਆ ਰਹੇ ਨੇ ਧੋਂਦੇ ਹੋਏ। ਤੇ ਪੂਰੇ ਰੋਡ ਦੇ ਉੱਤੇ ਸਿਰਫ ਲੋਕਾਂ ਦਾ ਹੀ ਇਕੱਠ ਨਜ਼ਰ ਆ ਰਿਹਾ। ਲੋਕ ਇੱਥੇ ਜਿਹੜੇ ਬਾਹਰੋਂ ਆਏ ਨੇ ਉਹ ਇੱਥੇ ਆ ਕੇ ਜਿਹੜਾ ਦੇਖ ਸਕਦੇ ਹੋ ਕਿ ਆਰਾਮ ਵੀ ਕਰ ਰਹੇ ਨੇ। ਆਰਾਮ ਨਾਲ ਉਹਨਾਂ ਵੱਲੋਂ ਜਿਹੜਾ ਦੇਖ ਸਕਦੇ ਹੋ ਕਿ ਬਿਸਤਰੇ ਵੀ ਆਪਣੇ ਲਗਾਏ ਹੋਏ ਨੇ। ਇਹ ਬਕਾਇਦਾ ਦੇਖ ਲਓ ਕਿ ਥੋੜੀ ਥੋੜੀ ਦੂਰ ਦੇ ਉੱਤੇ ਕਈ ਰਸੋਈਆਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾਈਆਂ, ਇੱਥੇ ਕਈ ਰਸੋਈਆਂ ਜਿਹੜੀਆਂ ਉਹ ਬਣੀਆਂ ਹੋਈਆਂ ਨੇ। ਸੜਕ ਦੇ ਉੱਤੇ ਹੀ ਖਾਣਾ ਬਣਾਉਣਾ ਵਾ, ਸੜਕ ਦੇ ਉੱਤੇ ਹੀ ਰਹਿਣਾ ਵਾ, ਸੜਕ ਦੇ ਉੱਤੇ ਹੀ ਰਹਿ ਕੇ ਆਪਣਾ ਜਿਹੜਾ ਗੁਜ਼ਾਰਾ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ। ਪਰ ਗੱਲਬਾਤ ਵੀ ਕਰ ਲੈਣੇ ਛੋਟੇ ਛੋਟੇ ਜਿਹੜੇ ਬੱਚੇ ਨੇ ਉਹਨਾਂ ਨਾਲ, ਰੋਡ ਦੇ ਉੱਤੇ ਭੀਖ ਮੰਗਵਾਉਣਾ ਕਿੰਨਾ ਕੁ ਸਹੀ ਹੈ। ਤੁਸੀਂ ਇੱਥੇ ਰਹਿੰਦੇ ਹੋ, ਇਹੀ ਘਰ ਬਣਾਇਆ ਹੋਇਆ ਇੱਧਰ?
हम तो झाड़ू का धंधे करते हैं, हमारे राजस्थान में झाड़ू बांधते हैं हम।
अच्छा, यहाँ क्या कर रहे हो?
यहाँ बैलून बेचने आते हैं।
राजस्थान में झाड़ू, यहाँ बैलून।
हाँ।
ये छोटे छोटे बच्चे।
ये तो मेरी एक ही लड़की है, मैं तो ज्यादा ही ये लड़की मेरी है, किसका बच्चा है उठा के हमने लेके नहीं आते हम।
अच्छा, यहाँ कैसे इधर चूल्हा बना लिया, इधर ही रसोई बना ली?
अरे रसोई नहीं भैया, ऐसे ये राखी करके हम चले जाएंगे मेरे गांव, वापिस चले जाएंगे हम।
यहाँ कमाई हो रही है?
भैया क्या करेंगे, ऐसे बैलून के धंधे करते, छोटे बच्चे को रोटी पानी चाय पानी पी जाते, वापिस राजस्थान चले जाते हैं।
ਰਾਤ ਕਿੱਥੇ ਬੀਤਦੀ ਹੈ ਤੁਹਾਡੀ? ਰਾਤ ਕਿੱਥੇ ਗੁਜ਼ਾਰਾ ਕਰਦੇ ਹੋ ਜੇ? ਹਾਂ।
रात तो या भैया
ਬਰਸਾਤ ਹੋਵੇ ਕਿੱਥੇ ਗੁਜ਼ਾਰਾ ਕਰਦੇ ਹੋ?
बरसात?
हाँ।
बरसात क्या होते हैं?
बरसात, पानी बरसने लगे जब।
और पानी पड़ने से, पानी बरसने से तो यहाँ पे रहते हैं, यहाँ पे रहते हैं।
रोड पे ही?
यहाँ रोड ये कुछ नहीं कहता है।
ये सही है?
हाँ, सही।
ये सही लगता है? रोड पे रहना सही है?
अरे भैया। नहीं, हमारे गांव तो मकान है ना, मेरे गांव में तो, हमारे राजस्थान में बड़ा भारी मकान है, खेतू कूड़ा झाड़ू के धंधे करते हम, कुछ काम नहीं।
ਸੋ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਨੇ, ਰਾਜਸਥਾਨ ਤੋਂ ਆਏ ਨੇ। ਕਹਿਣਾ ਵਾ ਇਹਨਾਂ ਦਾ ਕਿ ਰਾਜਸਥਾਨ ਤੋਂ ਆ ਕੇ ਇੱਥੇ ਕੰਮ ਕਰਦੇ ਨੇ, ਗੁਬਾਰੇ ਬੈਲੂਨ ਜਿਹੜੇ ਨੇ ਵੇਚਦੇ ਨੇ, ਝਾੜੂ ਬਣਾ ਕੇ ਵੇਚਦੇ ਨੇ। ਉਸ ਤੋਂ ਬਾਅਦ ਰਾਤ ਨੂੰ ਇਹਨਾਂ ਦਾ ਜਿਹੜਾ ਰਹਿਣ ਬਸੇਰਾ ਵਾ ਉਹ ਵੀ ਇਸ ਪੁਲ ਦੇ ਥੱਲੇ ਹੁੰਦਾ ਹੈ। ਜੇ ਬਰਸਾਤ ਹੋਵੇ ਤੇ ਹਵਾਵਾਂ ਤੂਫਾਨ ਚੱਲੇ ਤੇ ਉਦੋਂ ਵੀ ਇਹ ਲੋਕ ਜਿਹੜੇ ਨੇ ਉਹ ਪੁਲ ਦੇ ਥੱਲੇ ਹੀ ਰਹਿੰਦੇ ਨੇ। ਪਰ ਕਿਤੇ ਨਾ ਕਿਤੇ Ludhiana ਦੇ ਪ੍ਰਸ਼ਾਸਨ ਵੱਲੋਂ ਸਖਤ ਨਿਰਦੇਸ਼ ਦਿੱਤੇ ਗਏ ਨੇ ਕਿ ਲੁਧਿਆਣੇ ਦੇ ਵਿੱਚ ਜਿਹੜੇ ਇਹ ਲੋਕ ਨੇ ਇਹ ਨਾ ਰਹਿਣ, ਕਿਉਂਕਿ ਜੇਕਰ ਸੜਕਾਂ ਦੇ ਉੱਤੇ ਲੋਕ ਉਤਰ ਕੇ ਭੀਖ ਮੰਗਦੇ ਨੇ ਤੇ ਲੋਕ ਕਾਫੀ ਜ਼ਿਆਦਾ ਜਿਹੜੇ ਪਰੇਸ਼ਾਨ ਹੁੰਦੇ ਨੇ ਜਾਂ ਲੋਕ ਕੰਮ ਜਿਹੜੇ ਕਰਦੇ ਨੇ ਉਹ ਵੀ ਕਾਫੀ ਪਰੇਸ਼ਾਨ ਹੁੰਦੇ ਨੇ। ਮੇਰੇ ਪਿੱਛੇ ਤਸਵੀਰ ਜਿਹੜੀ ਆ ਦੇਖ ਸਕਦੇ ਹੋ ਕਿ ਜਿੱਥੇ ਤੱਕ ਕੈਮਰਾ ਤੁਹਾਨੂੰ ਘੁਮਾ ਰਿਹਾ, ਜਿੱਥੇ ਤੱਕ ਕੈਮਰੇ ਦੇ ਵਿੱਚ ਤਸਵੀਰ ਜਿਹੜੀ ਆ ਦਿਖਾ ਰਿਹਾ, ਉੱਥੇ ਤੱਕ ਪੂਰਾ ਗਰਾਊਂਡ ਜਿਹੜਾ ਖਾਲੀ ਨਜ਼ਰ ਆ ਰਿਹਾ ਵਾ। ਤਾਂ ਜਿੱਥੇ ਤੱਕ ਅਸੀਂ ਪਹੁੰਚੇ ਆ ਉਹ ਗਰਾਊਂਡ ਜਿਹੜਾ ਖਾਲੀ ਹੋ ਗਿਆ ਤੇ ਪਿੱਛੇ ਜਿੱਥੇ ਨਹੀਂ ਪਹੁੰਚ ਰਹੇ ਉੱਥੇ ਦੇਖ ਸਕਦੇ ਹੋ ਕਿ ਲੋਕ ਕਿਸ ਤਰੀਕੇ ਉਹਨਾਂ ਵੱਲੋਂ ਆਪਣੀ ਚਾਦਰਾਂ ਜਾਂ ਬਿਸਤਰੇ ਲਗਾ ਕੇ ਲੋਕ ਬੈਠੇ ਹੋਏ ਨੇ, ਲੋਕ ਆਰਾਮ ਕਰਦੇ ਨਜ਼ਰ ਆ ਰਹੇ ਨੇ। ਸੋ ਕਿਤੇ ਨਾ ਕਿਤੇ ਵੱਡਾ ਸਵਾਲ ਖੜਾ ਹੁੰਦਾ ਹੈ, ਪਰ ਪ੍ਰਸ਼ਾਸਨ ਵੱਲੋਂ ਇੱਕ ਨੋਟੀਫਿਕੇਸ਼ਨ ਜਿਹੜਾ ਜਾਰੀ ਕੀਤਾ ਗਿਆ ਵਾ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੱਸਦੇ ਕਿ ਜੀਵਨ ਜੋਤ ਦੇ ਤਹਿਤ ਜਿਹੜਾ ਦੱਸਦੀ ਹੈ ਕਿ ਪ੍ਰੋਜੈਕਟ ਹੈ, ਉਸ ਤਹਿਤ ਡੀਐਨਏ ਵੀ ਜਿਹੜੇ ਚੈੱਕ ਕੀਤੇ ਜਾਣਗੇ, ਛੋਟੇ ਛੋਟੇ ਜਿਹੜੇ ਬੱਚੇ ਨੇ ਉਹਨਾਂ ਦੇ ਡੀਐਨਏ ਚੈੱਕ ਕੀਤੇ ਜਾਣਗੇ ਸੜਕਾਂ ਦੇ ਉੱਤੇ ਕਿ ਉਹ ਬੱਚੇ ਉਹਨਾਂ ਦੇ ਹੀ ਹੈ ਜਾਂ ਨਹੀਂ ਹੈਗੇ, ਜਾਂ ਕਈ ਵਾਰੀ ਕਿਤੇ ਨਾ ਕਿਤੇ ਲੱਗਦਾ ਹੈ ਕਿ ਜਿਹੜੇ ਬਾਹਰੋਂ ਬੱਚੇ ਆ ਜਾਂਦੇ ਉਹ ਕਿੱਥੇ ਦੇ ਨੇ। ਇਹ ਆਉਣ ਵਾਲਾ ਜਿਹੜਾ ਸਮਾਂ ਦੱਸੂਗਾ, ਪ੍ਰਸ਼ਾਸਨ ਕੀ ਕਾਰਵਾਈ ਕਰਦਾ ਇਹਦੇ ਉੱਤੇ ਉਹ ਆਉਣ ਵਾਲਾ ਜਿਹੜਾ ਸਮਾਂ ਦੱਸੂਗਾ। ਕਿਉਂਕਿ ਇੱਕ ਪਾਸੇ ਦੀ ਜੇਕਰ ਤਸਵੀਰ ਦਿਖਾਈਏ ਤੇ ਉਹ ਲੁਧਿਆਣਾ ਸ਼ਹਿਰ ਦੇ ਵਿੱਚ ਜਿੱਥੇ ਅਸੀਂ ਮੌਜੂਦ ਆ ਉੱਥੇ ਕਈ ਰਸੋਈਆਂ ਜਿਹੜੀਆਂ ਨੇ ਉਹ ਚੌਕਾਂ ਦੇ ਉੱਤੇ ਬਣੀਆਂ ਹੋਈਆਂ ਨੇ, ਪੁਲ ਦੇ ਥੱਲੇ ਬਣੀਆਂ ਹੋਈਆਂ ਨੇ। ਪਰ ਆਉਣ ਵਾਲਾ ਸਮਾਂ ਦੱਸੂਗਾ ਪ੍ਰਸ਼ਾਸਨ ਕੀ ਕਾਰਵਾਈ ਕਰਦਾ। ਦੇਖਦੇ ਰਹੋ Ludhiana Live, ਮੈਂ ਕੈਮਰਾਮੈਨ ਸੰਜੇ ਦੇ ਨਾਲ, ਧੰਨਵਾਦ।